ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਟੀਵੀ। ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰੇ। ਇਹ ਐਪੀਸੋਡ ਉਹਨਾਂ NRI ਵੀਰਾਂ ਲਈ ਬਹੁਤ ਖਾਸ ਰਹੂਗਾ ਜਿਹੜੇ ਆਪਣੇ ਪੰਜਾਬ ਲਈ ਜਾਂ ਆਪਣੇ ਪਿੰਡਾਂ ਲਈ ਕੋਈ ਵੱਖਰਾ ਕਰਨ ਦੀ ਸੋਚ ਰਹੇ ਨੇ। ਸਾਡੇ ਨਾਲ ਇੱਕ ਬਾਈ ਮੌਜੂਦ ਨੇ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਵਾਤਾਵਰਨ ਲਈ ਕੰਮ ਕਰ ਰਿਹਾ ਵਾ, ਇੱਕ NGO ਵੀ ਚਲਾ ਰਹੇ ਨੇ। ਉਹਨਾਂ ਤੋਂ ਜਾਣਾਂਗੇ ਉਹ ਕੀ ਕਨਸੈਪਟ ਲੈ ਕੇ ਆਏ ਨੇ ਪੰਜਾਬ ਨੂੰ ਸਾਫ਼ ਸੁਥਰਾ ਬਣਾਉਣ ਲਈ, ਪੰਜਾਬ ਦੇ ਪਾਣੀ ਨੂੰ ਬਚਾਉਣ ਲਈ। ਬਾਈ ਜੀ, ਸਵਾਗਤ ਹੈ Vasda Punjab ਤੁਹਾਡਾ।
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਫਤਿਹ ਜੀ, ਫਤਿਹ। ਕਿਹੜਾ ਪ੍ਰੋਜੈਕਟ ਲੈ ਕੇ ਆਏ ਹੋ ਤੁਸੀਂ ਖਾਸ ਪੰਜਾਬੀਆਂ ਲਈ?
ਮੈਂ ਵੀਰ ਜੀ ਮੈਂ ਪਿਛਲੇ 15 ਕੁ ਸਾਲ ਤੋਂ ਆਲਮੋਸਟ ਕੰਮ ਕਰ ਰਿਹਾ ਵਾਤਾਵਰਨ ਦੇ ਮੁੱਦਿਆਂ ਦੇ ਉੱਪਰ, ਖਾਸ ਤੌਰ ਤੇ ਜੰਗਲੀ ਜੀਵਾਂ ਦੀ ਸੰਭਾਲ ਤੇ ਕੰਜ਼ਰਵੇਸ਼ਨ ਦੇ ਲਈ। ਕੁਝ ਸਮੇਂ ਤੋਂ ਮੈਂ ਸੋਚ ਰਿਹਾ ਸੀਗਾ ਕਿ ਵਿਦੇਸ਼ ਜਾ ਕੇ ਸੈਟਲ ਹੋਇਆ ਜਾਵੇ, ਕਿਉਂਕਿ ਮੈਂ ਹਿੰਦੁਸਤਾਨ ਦਾ ਹਰ ਟਰਾਈਬ ਘੁੰਮ ਲਿਆ ਤੇ ਉੱਥੋਂ ਦੇ ਲੋਕਾਂ ਦੇ ਰਹਿਣ ਸਹਿਣ ਦੇ ਢੰਗ ਤਰੀਕੇ ਦੇਖੇ, ਉਹ ਕਿਵੇਂ ਲੋਕ ਜਿਹੜੇ ਜਿਵੇਂ ਟਰਾਈਬਲਸ ਜਾਂ ਆਦੀਵਾਸੀ ਲੋਕ ਕਿਵੇਂ ਕੁਦਰਤ ਦੇ ਨਾਲ ਹਿਲ ਮਿਲ ਕੇ ਰਹਿੰਦੇ ਨੇ ਤੇ ਉਹ ਕਿਵੇਂ ਕੁਦਰਤੀ ਸੰਸਾਧਨਾਂ ਤੋਂ ਹੀ ਹੋਰ ਸੰਸਾਧਨ ਪ੍ਰੋਡਿਊਸ ਕਰਦੇ ਨੇ ਤੇ ਆਪਣੀ ਜੀਵਿਕਾ ਉਹਨਾਂ ਸੰਸਾਧਨਾਂ ਤੋਂ ਚਲਾਉਂਦੇ ਨੇ ਤੇ ਉਹਨਾਂ ਨੇ ਆਪਣੀ ਕੁਦਰਤ ਨੂੰ ਕਿਵੇਂ ਆਪਦੇ ਹਿੱਕ ਨਾਲ ਲਾ ਕੇ ਰੱਖਿਆ। ਇਹ ਸਾਰਾ ਕੁਝ ਮੈਂ ਪਿਛਲੇ 15 ਸਾਲ ਤੋਂ ਦੇਖਦਾ ਆ ਰਿਹਾ।
ਠੀਕ ਹੈ ਜੀ।
ਤੇ ਜਦੋਂ ਮੈਂ ਪਿਛਲੇ ਸਾਲ ਵਿਦੇਸ਼ ਜਾਣ ਦੇ ਲਈ ਚਾਹਵਾਨ ਹੋਇਆ ਤੇ ਮੈਂ ਆਪਣਾ ਕੰਮ ਸ਼ੁਰੂ ਕੀਤਾ ਤੇ ਪ੍ਰੋਸੈਸ ਦੇ ਵਿੱਚ ਮੈਂ ਪੰਜਾਬ ਆਇਆ। 15 ਸਾਲ ਬਾਅਦ ਪੰਜਾਬ ਆਉਣ ਦਾ ਮੌਕਾ ਮਿਲਿਆ ਤੇ ਇੱਥੇ ਆ ਕੇ ਇੱਕ ਚੀਜ਼ ਜਿਹੜੀ ਮੈਨੂੰ ਦੁਖਦਾਈ ਲੱਗੀ ਬਹੁਤ ਕਿ ਪੰਜਾਬ 'ਚ ਪਾਣੀਆਂ ਦਾ ਬਹੁਤ ਨਾਸ ਹੋ ਰਿਹਾ। ਐਸੀ ਸਟੇਟ ਜਿਹਦਾ ਨਾਂ ਹੀ ਪਾਣੀ ਤੋਂ ਹੈ, ਪਨ, ਤੇ ਉਹਦੇ ਵਿੱਚ ਪਾਣੀ ਜਿਹੜਾ ਹੈ, ਪੀਣ ਵਾਲਾ ਪਾਣੀ ਵੀ ਮੁੱਕ ਰਿਹਾ।
ਹਾਂਜੀ।
ਬੜੀ ਸ਼ਰਮਨਾਕ ਗੱਲ ਲੱਗੀ, ਦੁੱਖ ਵਾਲੀ ਗੱਲ ਲੱਗੀ। ਤੇ ਉਹ ਕਹਿੰਦੇ ਆ ਨਾ ਕਿ ਤੁਸੀਂ ਪੰਜਾਬੀ ਨੂੰ ਪੰਜਾਬ ਤੋਂ ਬਾਹਰ ਕੱਢ ਸਕਦੇ ਹੋ, ਪਰ ਪੰਜਾਬੀਅਤ ਨੂੰ ਪੰਜਾਬੀ ਦੇ ਵਿੱਚੋਂ ਬਾਹਰ ਕਿਵੇਂ ਕੱਢੋਗੇ? ਤਾਂ ਉਹ ਮੇਰਾ ਅੰਦਰਲਾ ਪੰਜਾਬ ਕਹਿ ਲਓ ਫਿਰ ਉਬਾਲਾ ਮਾਰ ਕੇ ਬੋਲਿਆ ਤੇ ਮੈਨੂੰ ਲੱਗਿਆ ਕਿ ਮੈਂ ਕਿਉਂ ਨਾ ਕੁਛ ਐਸਾ ਹੰਭਲਾ ਮਾਰਾਂ ਜਿਹੜਾ ਪੰਜਾਬੀਅਤ ਤੇ ਪੰਜਾਬੀਆਂ ਦੇ ਲਈ ਕੁਛ ਚੰਗਾ ਹੋਵੇ। ਤੇ ਇਸੇ ਹੀ ਸੋਚ ਦਾ ਨਤੀਜਾ ਕਿ ਸਾਡੀ ਜਿਹੜੀ ਸੰਸਥਾ ਹੈ, ਮੈਂ ਸਮਗਰ ਯੂਨੀਅਨ ਫਾਊਂਡੇਸ਼ਨ ਕਿਸੇ ਮਿੱਤਰ ਵੱਲੋਂ ਬਣਾਈ ਗਈ, ਮੈਂ ਜੁਆਇਨ ਕਰ ਲਈ ਤੇ ਉਹਦੇ ਵਿੱਚ ਅਸੀਂ ਹੁਣ ਪੰਜਾਬ ਦੇ ਵਿੱਚ ਬਾਇਓਡਾਇਵਰਸਿਟੀ ਡਰਾਈਵ ਕਰਕੇ ਇੱਕ ਪ੍ਰੋਜੈਕਟ ਚਲਾਇਆ। ਉਹਦਾ ਇੱਕ ਪਾਰਟ ਹੈ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਟੋਭੇ, ਜਿਹੜੇ ਅਣਗੌਲੇ ਟੋਭੇ ਨੇ ਤੇ ਜਾਂ ਜਿਨ੍ਹਾਂ ਟੋਭਿਆਂ ਨੂੰ ਕੂੜੇਦਾਨ ਦਾ ਘਰ ਬਣਾ ਲਿਆ ਗਿਆ ਹੈ, ਉੱਥੇ ਸਾਰਾ ਪਿੰਡ ਦਾ ਜਿਹੜਾ ਵੇਸਟ ਸੁੱਟਿਆ ਜਾਂਦਾ, ਉਹਨਾਂ ਟੋਭਿਆਂ ਨੂੰ ਕਿਵੇਂ ਮੁੜ ਸੁਰਜੀਤ ਕੀਤਾ ਜਾਵੇ। ਤੇ ਇਸੇ ਕੜੀ ਦੇ ਵਿੱਚ ਜਿਹੜਾ ਅਸੀਂ ਇੱਕ ਪ੍ਰੋਜੈਕਟ ਉਲੀਕਿਆ। ਇਹ ਪ੍ਰੋਜੈਕਟ ਕੋਈ ਮੇਰੀ ਆਪ ਦੀ ਕਾਢ ਨਹੀਂ ਹੈ।
ਹਾਂਜੀ।
ਇਹ ਆਲਰੇਡੀ ਦੁਨੀਆ ਦੇ ਵਿੱਚ ਗੋਰੇ ਤੇ ਇੰਡੀਆ ਦੇ ਹੋਰ ਕਈ ਹਿੱਸਿਆਂ ਦੇ ਵਿੱਚ ਇਹਨੂੰ ਸਕਸੈਸਫੁਲੀ ਇਹਦੇ ਟਰਾਇਲ ਹੋਏ ਨੇ।
ਠੀਕ ਹੈ ਜੀ।
ਪੰਜਾਬ ਵਿੱਚ ਵੀ ਇੱਕਾ ਦੁੱਕਾ ਲੋਕਾਂ ਨੇ ਟਰਾਇਲ ਕਰਨ ਦੀ ਕੋਸ਼ਿਸ਼ ਕੀਤੀ ਆ, ਬਟ ਇਹ ਸਕਸੈਸਫੁਲ ਨਹੀਂ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਮਾਡਲਸ ਨੇ ਨਾ, ਲੋਕੀ ਉਹਨਾਂ ਵੱਲ ਨੂੰ ਰੁਝਾਨ ਜ਼ਿਆਦਾ ਜਿੱਥੇ ਪੈਸਾ ਵੱਧ ਖਰਚ ਹੁੰਦਾ। ਤੇ ਸਰਕਾਰਾਂ ਵੀ ਨੇਚਰ ਬੇਸਡ ਸੋਲਿਊਸ਼ਨ ਜਿਹਨੂੰ ਕਹਿੰਦੇ ਆ ਨਾ, ਜਿਹੜੇ ਕੁਦਰਤੀ ਸੰਸਾਧਨਾਂ ਦੁਆਰਾ ਸਫਾਈ, ਉਹਨੂੰ ਬਹੁਤਾ ਉਤਸ਼ਾਹਵਰਧਕ ਤਰੀਕੇ ਨਾਲ ਨਹੀਂ ਦੇਖਦੇ। ਪਰ ਸਾਡੇ ਇਸ ਮਾਡਲ 'ਚ ਅਸੀਂ ਕੀ ਐਡ ਕੀਤਾ ਹੈ ਕਿ ਅਸੀਂ ਟੋਭਿਆਂ ਦੀ ਸਫਾਈ ਕਰਨ ਦੇ ਨਾਲ ਨਾਲ ਅਸੀਂ ਪਿੰਡਾਂ ਦੇ ਉਹਨਾਂ ਲੋਕਾਂ ਨੂੰ ਰੋਜ਼ਗਾਰ ਦੇਵਾਂਗੇ ਜਿਹੜੇ ਟੋਭੇ ਗੰਦੇ ਹੋਣ ਕਰਕੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਨੇ।
ਇੱਕ ਤਾਂ ਪੁਣ ਨਾਲੇ ਫਲੀਆਂ।
ਠੀਕ ਹੈ ਜੀ।
ਤੁਸੀਂ ਪਾਣੀ ਵੀ ਸਾਫ਼ ਕਰ ਸਕਦੇ ਹੋ ਤੇ ਉਹਦੇ ਨਾਲ ਨਾਲ ਤੁਸੀਂ ਉਸ ਪਾਣੀ ਦੀ ਸਫਾਈ ਤੋਂ ਜਿਹੜੇ ਮੁਨਾਫੇ ਹੋ ਸਕਦੇ ਨੇ ਮਨੀ ਦੇ ਤੌਰ 'ਤੇ, ਪੈਸੇ ਦੇ ਤੌਰ 'ਤੇ, ਉਹ ਤੁਸੀਂ ਸੋਸ਼ੀਓ ਇਕਨੋਮਿਕ ਬੈਨੀਫਿਟਸ ਜਿਹੜੇ ਨੇ ਉਹ ਵੀ ਲੈ ਸਕਦੇ ਹੋ। ਇਹ ਹੁਣ ਟੈਕਨੀਕ ਕੰਮ ਕਿਵੇਂ ਕਰਦੀ ਹੈ? ਇਹਨੂੰ ਅਸੀਂ ਕਹਿੰਦੇ ਹਾਂ ਜੀ ਕੰਸਟਰਕਟਿਡ ਵੈਟਲੈਂਡ। ਕੰਸਟਰਕਟਿਡ ਵੈਟਲੈਂਡ ਕੀ ਹੁੰਦਾ ਹੈ ਕਿ ਇੱਕ ਪਿੰਡ ਦੇ ਬਾਹਰ ਇੱਕ ਤੁਸੀਂ ਛੋਟਾ ਜਿਹਾ ਵੈਟਲੈਂਡ ਤਿਆਰ ਕਰਦੇ ਹੋ।
ਹਾਂਜੀ।
1 ਏਕੜ ਦੇ ਵਿੱਚ ਕਰੀਬਨ 100-150 ਗਜ ਦੇ ਪਲਾਟ ਦੇ ਬਰਾਬਰ ਦਾ ਵੈਟਲੈਂਡ ਤਿਆਰ ਕਰਨਾ ਪੈਂਦਾ ਤੇ ਇਹ ਸੀਮੈਂਟਡ ਹੁੰਦਾ ਜਾਂ ਇਹਦੇ 'ਚ ਪੱਕਾ ਹੁੰਦਾ ਇੱਕ ਤਰ੍ਹਾਂ ਨਾਲ। ਇਹਦੇ 'ਚ ਇੱਕ ਪਾਸਿਓਂ ਗੰਦਾ ਪਾਣੀ ਐਂਟਰ ਕਰਦੇ ਆ ਤੇ ਵਿੱਚ ਕੁਝ ਇੱਦਾਂ ਦੀ ਪੌਦ ਲਾਈ ਜਾਂਦੀ ਆ ਜਾਂ ਇੱਦਾਂ ਦੇ ਬੂਟੇ ਲਾਏ ਜਾਂਦੇ ਨੇ ਜਿਹੜੇ ਗੰਦੇ ਪਾਣੀ ਦੇ ਉੱਪਰ ਹੀ ਸਰਵਾਈਵ ਕਰਦੇ ਨੇ। ਇਹ ਕੁਝ ਵਿਦੇਸ਼ੀ ਪੌਦੇ ਨੇ, ਕੁਝ ਸਾਡੇ ਇੱਥੋਂ ਦੇ ਨੇ। ਉਹਨਾਂ ਨੂੰ ਲਾਉਣ ਤੋਂ ਬਾਅਦ ਇਹ ਪਾਣੀ ਨੂੰ 4 ਦਿਨ ਉਸ ਤਲਾਬ ਦੇ ਵਿੱਚੋਂ ਕੱਢਿਆ ਜਾਂਦਾ ਜ਼ਿਗ ਜ਼ੈਗ ਤਰੀਕੇ ਨਾਲ, ਹੌਲੀ ਹੌਲੀ, ਤੇ ਉਹਦੇ ਵਿੱਚ ਮਿੱਟੀ ਵੀ ਹੁੰਦੀ ਆ, ਰੇਤ ਵੀ ਹੁੰਦੀ ਆ, ਪੱਥਰ ਕੰਕਰੀਟ ਵੀ ਹੁੰਦਾ, ਸਬਸਟ੍ਰੇਟ ਕਹਿੰਦੇ ਆਪਾਂ ਇਹਨੂੰ।
ਠੀਕ ਹੈ ਜੀ।
ਚੌਥੇ ਦਿਨ ਜਦੋਂ ਪਾਣੀ ਬਾਹਰ ਨਿਕਲਦਾ ਤੇ ਉਹ ਪਾਣੀ ਕਾਫੀ ਹੱਦ ਤੱਕ ਕਲੀਅਰ ਹੋ ਜਾਂਦਾ, ਪੀਣ ਯੋਗ ਹੁੰਦਾ ਨਹੀਂ ਹਲੇ, ਪਰ ਇਹਨੂੰ ਉਸ ਤੋਂ ਬਾਅਦ ਟੋਭੇ 'ਚ ਜਦੋਂ ਪਾਉਂਦੇ ਆ, ਟੋਭੇ 'ਚ ਪਾਉਣ ਤੋਂ ਬਾਅਦ ਇਹ ਪਾਣੀ ਜਿਹੜਾ ਟੋਭਾ ਹੈ ਸਾਡਾ, ਉਹਦੇ ਵਿੱਚ ਅਸੀਂ ਕੁਛ ਖਾਸ ਕਿਸਮ ਦੀਆਂ ਮਛਲੀਆਂ ਛੱਡਦੇ ਹਾਂ, ਜਿਹੜੀਆਂ ਮਛਲੀਆਂ ਟੋਭੇ ਦੇ ਵਿੱਚ ਆਲਰੇਡੀ ਜਿਹੜੀ ਪ੍ਰੋਡਿਊਸ ਹੋਈ ਹੈ ਗੰਦਗੀ ਹੈਗੀ ਹੈ, ਜੰਮੀ ਹੋਈ ਸਤ੍ਹਾ ਦੇ ਉੱਪਰ ਜੰਮੀ ਆ, ਉਹਨੂੰ ਖਾਂਦੀਆਂ ਨੇ।
ਹਾਂਜੀ।
ਕੁਛ ਮਛਲੀਆਂ ਐਸੀਆਂ ਨੇ ਜਿਹੜੀਆਂ ਮਲੇਰੀਆ ਦੇ ਜਿਹੜੇ ਲਾਰਵਾ ਆ ਉਹਦੇ ਉੱਪਰ ਜੀਵਿਤ ਰਹਿੰਦੀਆਂ ਨੇ। ਟੋਭੇ ਦੇਖੋ ਜਿਹੜੇ ਗੰਦੇ ਹੋਣਗੇ ਉੱਥੇ ਬਿਮਾਰੀਆਂ ਬਹੁਤ ਨੇ ਅਤੇ ਮਲੇਰੀਆ ਜਦੋਂ ਕੋਈ ਬੰਦਾ ਬਿਮਾਰ ਹੁੰਦਾ, ਮਲੇਰੀਆ ਡੇਂਗੂ ਸਾਡੇ ਆਮ ਹੈ।
ਹਾਂਜੀ। ਬਿਮਾਰੀਆਂ ਬਹੁਤ ਆਉਣਗੀਆਂ।
ਸਰਕਾਰਾਂ ਦਾ ਅੱਡੀਆਂ ਘਸ ਜਾਂਦੀਆਂ ਨੇ ਜ਼ੋਰ ਲਾਉਂਦੇ ਦੀਆਂ ਮਲੇਰੀਆ ਅਤੇ ਡੇਂਗੂ ਦੇ ਉੱਪਰ ਕਾਬੂ ਪਾਉਣ ਲਈ।
ਕਾਬੂ ਪਾਉਣ।
ਹਜ਼ਾਰਾਂ ਮੌਤਾਂ ਹੁੰਦੀਆਂ ਨੇ, ਹਿੰਦੁਸਤਾਨ 'ਚ ਤਾਂ ਲੱਖਾਂ ਹੀ ਮੌਤਾਂ ਹੁੰਦੀਆਂ ਨੇ ਡੇਂਗੂ ਕਰਕੇ ਅਤੇ ਮਲੇਰੀਆ ਕਰਕੇ। ਅਤੇ ਉਸ ਤੋਂ ਇਲਾਵਾ ਜਿਹੜਾ ਸਾਡਾ ਸੰਸਾਧਨ ਵੇਸਟ ਹੁੰਦਾ ਇਹਦੇ ਉੱਪਰ, ਸਰਕਾਰੀ ਤੌਰ 'ਤੇ ਇਲਾਜ ਹੁੰਦਾ ਜੇ ਡੇਂਗੂ ਦੇ ਹਸਪਤਾਲਾਂ ਦੇ ਵਿੱਚ ਅਤੇ ਕਈ ਜਗ੍ਹਾ 'ਤੇ, ਉੱਥੇ ਸੰਸਾਧਨ ਵੇਸਟ ਹੁੰਦੇ ਨੇ।
ਹਾਂਜੀ।
ਜਿਹੜਾ ਬੰਦਾ ਕੋਈ ਜੇ ਜ਼ਿਆਦਾਤਰ ਡੇਂਗੂ ਜਾਂ ਮਲੇਰੀਆ ਹੁੰਦਾ ਜਿਹੜੇ ਲੋਕ ਐਸੇ ਗੰਦੇ ਇਲਾਕੇ ਦੇ ਲਾਗੇ ਛਾਗੇ ਰਹਿੰਦੇ ਨੇ, ਅਤੇ ਜਦੋਂ ਫਿਰ ਉਹ ਕੰਮ ਨਹੀਂ ਕਰ ਸਕਦੇ ਉਹਨਾਂ ਦਿਨਾਂ ਦੇ ਵਿੱਚ, ਦਵਾਈਆਂ ਦਾ ਖਰਚਾ, ਫਿਰ ਕੰਮ ਦਾ ਹਰਜਾ ਜਿਹੜਾ ਹੁੰਦਾ ਉਹਨਾਂ ਦਾ ਹਰਜ ਉਹ ਹੁੰਦਾ, ਅਤੇ ਕਾਫੀ ਨੁਕਸਾਨ ਹੋ ਜਾਂਦਾ ਇੱਕ ਹਾਊਸ ਹੋਲਡ ਨੂੰ। ਅਤੇ ਬਿਮਾਰ ਨਾ ਹੋਣਾ ਵੀ ਪੈਸੇ ਬਚਾਉਣ ਦੇ ਬਰਾਬਰ ਹੀ ਹੈ। ਤੋ ਇਹ ਚੀਜ਼। ਉਸ ਤੋਂ ਇਲਾਵਾ ਫਿਰ ਇਹਦੇ ਟੋਭੇ ਨੇ, ਅਸੀਂ ਪੰਜਾਬ ਇੱਕ ਮਾਈਗ੍ਰੇਟਰੀ ਰੂਟ ਦੇ ਉੱਪਰ ਬੈਠੇ ਹਾਂ ਅਤੇ ਮਾਈਗ੍ਰੇਟਰੀ ਰੂਟ ਜਿਹੜਾ ਮਾਈਗ੍ਰੇਟਰੀ ਬਰਡਸ ਦਾ ਰੂਟ ਹੈ, ਹਰ ਸਾਲ ਪ੍ਰਵਾਸੀ ਪੰਛੀ ਆਉਂਦੇ ਨੇ ਅਤੇ ਹਰੀਕੇ ਪੱਤਣ ਦੇ ਵਿੱਚ ਕਿਉਂਕਿ ਪਾਣੀ ਉੱਥੇ ਵੀ ਜ਼ਹਿਰੀਲਾ ਆ ਪੰਜਾਬ ਦੇ ਲੁਧਿਆਣੇ ਸ਼ਹਿਰ ਦੇ ਬੁੱਢੇ ਨਾਲੇ ਕਰਕੇ, ਅਤੇ ਉੱਥੇ ਪੰਛੀ ਆਲ੍ਹਣੇ ਨਹੀਂ ਦੇ ਪਾਉਂਦੇ।
ਹਾਂਜੀ।
ਆਲ੍ਹਣਾ ਦਿੰਦੇ ਨੇ ਅਤੇ ਤੇਜ਼ਾਬੀ ਪਾਣੀ ਕਰਕੇ ਉਹ ਅੰਡਾ ਜਿਹੜਾ ਟੁੱਟ ਜਾਂਦਾ ਜਦੋਂ ਉਹਨੂੰ ਉਹਦੇ 'ਤੇ ਬਹਿ ਕੇ ਉਹਨੂੰ ਗਰਮ ਕਰਨ ਦੀ ਕੋਸ਼ਿਸ਼ ਕਰਦੇ ਨੇ ਹੈਚਿੰਗ ਕਰਨ ਲਈ।
ਹਾਂਜੀ।
ਸਾਡੀ ਸਟੱਡੀ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਜਿਹੜੇ ਬਗਲੇ ਹੁੰਦੇ ਨੇ ਵੱਡੇ, ਉਹ ਪੂਰੇ ਸਾਊਥ ਈਸਟ ਏਸ਼ੀਆ 'ਚ 14 ਕਿਸਮ ਦੇ ਸੀਗੇ।
ਹਾਂਜੀ।
ਇੱਕ ਖਾਸ ਫੈਮਿਲੀ ਹੁੰਦੀ ਹੈ RDD family. ਸਾਡੇ ਕੋਲ ਇੱਕ ਪਿੰਡ ਦੇ ਵਿੱਚ ਜੋ ਟੋਭੇ ਰਿਚਾਰਜ ਕੀਤੇ 2011-12 ਦੇ ਵਿੱਚ, ਜਦੋਂ ਮੈਂ ਪੰਜਾਬ 'ਚ ਕੰਮ ਕੀਤਾ ਥੋੜ੍ਹੇ ਟਾਈਮ ਲਈ, ਉਦੋਂ 13 ਮੈਂਬਰ ਉਸ 14 ਮੈਂਬਰੀ ਪਰਿਵਾਰ ਦੇ ਵਿੱਚੋਂ ਪੰਜਾਬ ਵਿੱਚ ਮਿਲ ਰਹੇ ਸੀਗੇ।
ਹਾਂਜੀ।
ਸਾਊਥ ਈਸਟ ਏਸ਼ੀਆ 'ਚ 14 ਨੇ, 13 ਸਾਡੇ ਕੋਲ ਪੰਜਾਬ ਦੇ ਇੱਕ ਪਿੰਡ 'ਚ ਨੇ।
ਠੀਕ ਹੈ ਜੀ।
ਉਹਨੂੰ ਦੇਖਣ ਲਈ ਮੇਰੇ ਕਈ ਮਿੱਤਰ ਜਿਹੜੇ ਨੇ ਨਾ, ਉਹ ਆਏ ਦਿੱਲੀਓਂ, ਇੱਧਰੋਂ ਬੈਂਗਲੌਰ ਤੋਂ, ਕਈ ਪਾਸਿਓਂ, ਜਿਹੜੇ ਬਰਡਿੰਗ ਦੇ ਸ਼ੌਕੀਨ ਦੋਸਤ ਸੀਗੇ, ਉਹ ਉੱਥੇ ਪਹੁੰਚੇ।
ਹਾਂਜੀ।
ਤੇ ਉਹਨਾਂ ਦੇ ਆਉਣ ਕਰਕੇ ਸਾਨੂੰ ਥੋੜ੍ਹਾ ਜਿਹਾ ਮੋਨੀਟਰੀ ਬੈਨੀਫਿਟ ਵੀ ਹੋਇਆ। ਉਹਨਾਂ ਦਾ ਰਹਿਣ ਸਹਿਣ, ਉਹਨਾਂ ਨੂੰ ਰੱਖਣਾ, ਉਹਨਾਂ ਦੀ ਮਹਿਮਾਨ ਨਵਾਜ਼ੀ ਦੇ ਉੱਪਰ ਖਰਚਾ, ਤੇ ਉਹ ਸਾਨੂੰ ਕੁਝ ਪੇ ਕਰਕੇ ਵੀ ਗਏ। ਮੁੜ ਕੇ ਅਸੀਂ ਉਹਨੂੰ ਐਜ਼ ਏ ਗਾਈਡ ਵੀ ਅਸੀਂ ਕੀਤਾ। ਤੇ ਇਹ ਮਾਡਲ ਸਕਸੈਸਫੁਲ ਆ। ਅਸੀਂ ਤੁਹਾਡੇ ਪਿੰਡਾਂ 'ਚ ਜਿਹੜੇ ਬੱਚੇ ਵਿਹਲੇ ਬੈਠੇ ਨੇ, ਫਿਰ ਉਹਨਾਂ ਦਾ ਨਸ਼ਿਆਂ ਨੂੰ ਰੁਝਾਨ ਹੈਗਾ, ਤੇ ਵਿਹਲਾ ਮਨ ਸ਼ੈਤਾਨ ਦਾ ਘਰ, ਪੰਜਾਬ 'ਚ ਨਸ਼ੇ ਦੀ ਪ੍ਰੋਬਲਮ ਵੀ ਹੈਗੀ ਆ। ਦੂਜਾ ਜਿਹੜਾ ਫੀਮੇਲ ਸਾਡੇ ਇੱਥੇ ਵਿਮਨ ਇੰਪਾਵਰਮੈਂਟ ਦੀ ਗੱਲ ਕਰਦੇ ਆ, ਤੇ ਦੂਸਰੇ ਪਾਸੇ ਸਾਡੇ ਵਿਮਨ ਪਾਵਰਟੀ ਜਿਹੜੀ ਬਹੁਤ ਹਾਈ ਆ, ਔਰਤਾਂ ਦੇ ਵਿੱਚ ਜਿਹੜੀ ਗਰੀਬੀ ਆ ਨਾ, ਉਹ ਰੇਟ ਅਲੱਗ ਲੈਵਲ ਦਾ ਹੀ ਆ।
ਹਾਂਜੀ।
ਉਹਦੇ ਤੇ ਕਿੰਨੀ ਰਿਸਰਚ ਹੋਈ ਆ ਹਾਲੇ ਮੈਨੂੰ ਪਤਾ ਨਹੀਂ, ਪਰ ਬਹੁਤ ਜ਼ਿਆਦਾ ਪਿੰਡਾਂ 'ਚ ਦੇਖਿਆ ਗਿਆ ਕਿ ਔਰਤਾਂ ਜ਼ਿਆਦਾ ਗਰੀਬ ਨੇ। ਤੇ ਬੱਸਾਂ ਦਾ ਫ੍ਰੀ ਪਾਸ ਹੋਇਆ ਜਦੋਂ, ਉਸ ਤੋਂ ਬਾਅਦ ਔਰਤਾਂ ਨੇ ਕਿਵੇਂ ਸਫ਼ਰ ਕਰਨਾ ਸ਼ੁਰੂ ਕੀਤਾ ਬੱਸਾਂ ਦੇ ਵਿੱਚ।
ਹਾਂਜੀ।
ਮਤਲਬ ਟਾਈਮ ਦੀ ਕਮੀ ਨਹੀਂ, ਉਹਨਾਂ ਨੂੰ ਸਿਰਫ ਟਰੈਵਲ ਕਰਨ ਤੋਂ, ਐਕਸਪਲੋਰ ਕਰਨ ਤੋਂ ਕੀ ਚੀਜ਼ ਰੋਕ ਰਹੀ ਸੀਗੀ? ਫਾਈਨੈਂਸਿਸ। ਜਦੋਂ ਫ੍ਰੀ ਹੋ ਗਿਆ, ਔਰਤਾਂ ਨੇ ਬਾਹਰ ਨਿਕਲ ਕੇ ਟਰੈਵਲ ਸ਼ੁਰੂ ਕੀਤਾ।
ਹਾਂਜੀ, ਇਹ ਤਾਂ ਹੈ।
ਰਾਈਟ। ਤੇ ਇਹ ਫ੍ਰੀ ਸਫ਼ਰ ਦੇਣਾ ਜਾਂ ਔਰਤਾਂ ਨੂੰ ਹਰ ਮਹੀਨੇ 1000, 1200, 1500 ਰੁਪਏ ਦੇਣਾ, ਜਿਹੜੀ ਸਰਕਾਰ ਦੀਆਂ ਘੋਸ਼ਣਾਵਾਂ ਨੇ ਤੇ ਉਹਦਾ ਸਵਾਗਤ ਹੋਣਾ, ਇਸ ਚੀਜ਼ ਦੀ ਨਿਸ਼ਾਨੀ ਆ ਕਿ ਔਰਤਾਂ ਦੀ ਮਾਲੀ ਹਾਲਤ ਸਹੀ ਨਹੀਂ ਹੈਗੀ। ਤੇ ਇਸ ਕਰਕੇ ਸਾਡੇ ਇਸ ਪ੍ਰੋਜੈਕਟ ਦੇ ਵਿੱਚ ਜਿਹੜੇ ਅਸੀਂ ਵੈਜੀਟੇਸ਼ਨ ਵਰਤਣੀ ਹੈ ਨਾ, ਉਹ ਹਰਬਲ ਹੈ ਸਾਰੀ, ਉਹਦੇ ਮੈਡੀਸਨਲ ਪ੍ਰੋਪਰਟੀਜ਼ ਨੇ।
ਸਹੀ ਗੱਲ। ਹਾਂਜੀ।
ਤੁਸੀਂ ਉਹਨਾਂ ਤੋਂ ਕੋਈ ਨਾ ਕੋਈ ਇਹ ਔਰਤਾਂ ਆਪਦੇ ਗੁਜ਼ਾਰੇ ਜੋਗਾ ਕੰਮ ਤਿਆਰ ਕਰ ਸਕਦੀਆਂ ਨੇ। ਅਸੀਂ ਇੱਕ ਸਾਬਣ ਤਿਆਰ ਕੀਤਾ, ਹਰਬਲ ਤਿਆਰ ਕੀਤਾ, ਉਹਦੇ ਵਿੱਚ ਸਾਨੂੰ ਸਿਹਤ ਦੇ ਵੀ ਕਈ ਇਫੈਕਟ ਨੇ। ਤੇ ਕਿਉਂਕਿ ਹੁਣ ਕਾਰਪੋਰੇਟ ਘਰਾਣਿਆਂ ਨਾਲ ਵੀ ਪੰਜਾਬ ਅੱਜ ਕੱਲ੍ਹ ਲੜ ਰਿਹਾ, ਦੋ ਚਾਰ ਹੋ ਰਿਹਾ, ਕਿਸਾਨੀ ਅੰਦੋਲਨ ਹੈ ਵੱਡਾ ਕਾਰਨ।
ਹਾਂਜੀ। ਹਾਂਜੀ।
ਸਾਡੇ ਮੂਹਰੇ ਇੱਕ ਐਗਜ਼ਾਮਪਲ ਹੈ ਕਿ ਸਾਡਾ ਵੱਡੀਆਂ ਵੱਡੀਆਂ ਜਿਹੜੇ ਉਦਯੋਗਿਕ ਘਰਾਣੇ ਨੇ, ਅਸੀਂ ਉਹਨਾਂ ਦੇ ਖਿਲਾਫ ਖੜ੍ਹੇ ਹੋ ਗਏ ਪੰਜਾਬ ਦੇ ਕਿਸਾਨ।
ਹਾਂਜੀ।
ਤੇ ਸਾਡੇ ਇਸ ਪ੍ਰੋਜੈਕਟ ਦੇ ਵਿੱਚ ਜਦੋਂ ਲੋਕ ਆਪਦੀਆਂ ਬੇਸਿਕ ਯੂਟਿਲਾਈਜੇਸ਼ਨ ਦੀਆਂ ਟੋਇਲਟਰੀਜ਼, ਸਾਬਣ ਹੋ ਗਿਆ, ਸ਼ੈਂਪੂ ਹੋ ਗਿਆ, ਜਦੋਂ ਘਰੇ ਤਿਆਰ ਕਰਕੇ ਵੇਚਣ ਲੱਗ ਜਾਣਗੇ ਤੇ ਉਹ ਹਰਬਲ ਹੋਊਗਾ ਤੇ ਉਹਦੇ ਸਿਹਤ ਵੱਲ ਜ਼ਿਆਦਾ ਇਫੈਕਟ ਹੋਣਗੇ, ਤਾਂ ਡੈਫੀਨਿਟਲੀ ਅਸੀਂ ਕਾਰਪੋਰੇਟ ਦੇ ਇਸ ਇੱਕ ਡਿਪੈਂਡੈਂਸੀ ਤੋਂ ਵੀ ਬਾਹਰ ਆ ਜਾਵਾਂਗੇ।
ਹਾਂਜੀ।
ਤੀਸਰਾ, ਇੱਥੋਂ ਮੀਥੇਨ ਜਨਰੇਟ ਹੋਊਗੀ, ਜਿਹੜੇ ਕਈ ਘਰਾਂ ਦੇ ਚੁੱਲ੍ਹੇ ਜਿਹੜੇ ਜਲਾ ਸਕਦੇ ਨੇ।
ਠੀਕ ਹੈ ਜੀ।
ਹੁਣ ਸਿਲੰਡਰ 1000, 1200, 1300 ਰੁਪਏ ਨੂੰ ਹੋਇਆ ਪਿਆ।
ਹਾਂਜੀ, ਇਹ ਵੀ ਸਹੀ ਗੱਲ।
ਠੀਕ ਹੈ। ਤੇ ਉਹ ਜਿਹੜੇ ਛੋਟੇ ਗਰੀਬ ਘਰਾਂ ਦੇ ਜਿਹਨਾਂ ਦੀ ਰਿਕੁਆਇਰਮੈਂਟ ਜੋ ਸਿਲੰਡਰ ਦੀ ਬਹੁਤ ਥੋੜ੍ਹੀ ਆ, ਜਿਹੜੇ ਅੱਜ ਵੀ ਲੱਕੜ ਦੇ ਉੱਪਰ ਅੱਖਾਂ ਗਾਲਦੇ ਨੇ, ਉਹਨਾਂ ਨੂੰ ਫਾਇਦਾ ਹੋਊਗਾ।
ਹਾਂਜੀ।
ਚੌਥਾ, ਮੈਂ ਦੱਸਿਆ ਕਿ ਜਿਵੇਂ ਬਗਲੇ ਆਉਂਦੇ ਨੇ, ਉਹ ਤੁਹਾਡਾ ਪੰਜਾਬ ਦੇ ਵਿੱਚ ਪ੍ਰੋ ਇਨਵਾਇਰਮੈਂਟ ਬਿਹੇਵੀਅਰ ਦੀ ਬਹੁਤ ਕਮੀ ਆ, ਲੋਕਾਂ ਦੇ ਵਿੱਚ ਬਿਹੇਵੀਅਰ ਹੈ ਨਹੀਂਗਾ।
ਹਾਂਜੀ, ਜਾਨਵਰ।
ਸਾਡੇ ਇਸ ਪ੍ਰੋਜੈਕਟ ਦੇ ਥਰੂ ਜਦੋਂ ਅਸੀਂ ਬੱਚਿਆਂ ਨੂੰ ਨੇਚਰ ਗਾਈਡਿੰਗ ਇਹ ਸਾਰਾ ਕੁਝ ਸਿਖਾਵਾਂਗੇ, ਪੰਛੀਆਂ ਦੀ ਆਇਡੈਂਟੀਫਿਕੇਸ਼ਨ ਸਿਖਾਵਾਂਗੇ, ਇਹ ਪੰਛੀ ਉਹਨਾਂ ਦੇ ਟੋਭਿਆਂ 'ਤੇ ਆ ਕੇ ਬੈਠਣਗੇ, ਇਹਨਾਂ ਨੂੰ ਦੇਖਣ ਲਈ ਲੋਕ ਦੂਰੋਂ ਦੂਰੋਂ ਆਉਣਗੇ ਤੇ ਲੋਕਾਂ ਨੂੰ ਚਾਰ ਪੈਸੇ ਜੁੜਨਗੇ, ਤਾਂ ਆਪਣੇ ਆਪ ਹੀ ਪੰਜਾਬ ਦਾ ਨੌਜਵਾਨ ਜਿਹੜਾ ਪ੍ਰੋ ਇਨਵਾਇਰਮੈਂਟ ਹੋ ਜਾਊਗਾ।
ਹਾਂਜੀ।
ਜਦੋਂ ਪ੍ਰੋ ਇਨਵਾਇਰਮੈਂਟ ਬਿਹੇਵੀਅਰ ਆ ਜਾਊਗਾ ਨਾ, ਜਿੱਥੇ ਵੀ ਤੁਸੀਂ ਜਾਓ ਨੈਸ਼ਨਲ ਪਾਰਕਾਂ ਦੇ ਵਿੱਚ, ਜਿੱਥੇ ਜਿੱਥੇ ਲੋਕਾਂ ਨੇ ਜੰਗਲੀ ਜਾਨਵਰਾਂ ਬਾਰੇ ਪੜ੍ਹਾਈ ਕੀਤੀ ਹੈ ਜਾਂ ਪੰਛੀਆਂ ਬਾਰੇ ਜਾਣਦੇ ਨੇ, ਉਹ ਬੰਦਾ ਆਪਣੇ ਆਪ ਹੀ ਗੰਦ ਪਾਉਣਾ ਬੰਦ ਕਰ ਦਿੰਦਾ।
ਹਾਂਜੀ।
ਲਿਫਾਫੇ ਸਿੱਟਣਾ ਬੰਦ। ਹੁਣ ਵਿਦੇਸ਼ੀ ਜਿਹੜੇ ਮੇਰੇ ਤੁਸੀਂ NRI ਦੀ ਗੱਲ ਕੀਤੀ ਆ, ਉਹ ਜਦੋਂ ਇੰਡੀਆ ਆਉਂਦੇ ਨੇ ਸਭ ਤੋਂ ਵੱਧ ਇਹੀ ਮਹਿਸੂਸ ਕਰਦੇ ਨੇ ਕਿ ਗੰਦ ਬਹੁਤ ਪਾਉਂਦੇ ਆ।
ਹਾਂਜੀ, ਗੰਦ ਬਹੁਤ ਪਾਉਂਦੇ ਆ।
ਅਤੇ ਜਦੋਂ ਇਹ ਇਸ ਪ੍ਰੋਜੈਕਟ ਤੋਂ ਬਾਅਦ ਇੱਕ ਸਬਸਟੈਂਸ਼ੀਅਲ, ਇੱਕ ਬਹੁਤ ਪ੍ਰੋਮੀਨੈਂਟ ਚੇਂਜ ਦੇਖਣ ਨੂੰ ਮਿਲੂਗਾ ਕਿ ਲੋਕਾਂ ਦਾ ਇਨਵਾਇਰਮੈਂਟ ਦੇ ਪ੍ਰਤੀ ਰੁਝਾਨ ਵਧਣ ਲੱਗ ਜੂਗਾ, ਉਹ ਗੰਦ ਪਾਉਣੋਂ ਹਟ ਜਾਣਗੇ, ਪਾਣੀ ਦੀ ਬਰਬਾਦੀ ਕਰਨੋਂ ਹਟ ਜਾਣਗੇ। ਅਤੇ ਉਸ ਤੋਂ ਵੀ ਇਲਾਵਾ ਕਿ ਰੁੱਖ ਵੱਢਣ ਤੋਂ ਅਸੀਂ ਗੁਰੇਜ਼ ਕਰਨ ਲੱਗ ਜਾਂਗੇ। ਹੁਣ ਪੰਜਾਬ ਦੇ ਵਿੱਚ ਐਤਕੀ ਲੱਖਾਂ ਹੀ ਦੇ ਤਾਦਾਦ 'ਚ ਰੁੱਖ ਲਾਉਣ ਦੀ ਮੁਹਿੰਮਾਂ ਚੱਲ ਰਹੀਆਂ ਨੇ, ਜਿਹੜੀਆਂ ਦੀ ਚਲੋ ਉਹ ਕਿੰਨੇ ਕੁ ਕੰਮ ਦੀਆਂ ਨੇ, ਕਿੰਨੀਆਂ ਕੁ ਨਹੀਂ, ਇਹ ਕਿਸੇ ਹੋਰ ਦਿਨ ਦੀ ਗੱਲ ਹੈ।
ਹਾਂਜੀ,
ਬਟ ਜਿਹੜੇ ਕੰਮ ਦਾ ਜਿਹੜੇ ਰੁੱਖ ਲੱਗਦੇ ਨੇ, ਜਿਹੜੇ ਸਰਵਾਈਵ ਕਰ ਸਕਦੇ ਨੇ, ਉਹ ਬਹੁਤ ਥੋੜ੍ਹੇ ਨੇ, ਕਿਉਂਕਿ ਪੀਪਲ ਪਾਰਟੀਸਪੇਸ਼ਨ ਨਹੀਂ ਹੈਗੀ।
ਥੋੜ੍ਹੇ ਨੇ।
ਲੋਕ ਇੱਕ ਦਿਨ ਤੁਸੀਂ ਕਿਸ ਨੂੰ ਬੁਲਾ ਕੇ ਰੁੱਖ ਲਵਾ ਸਕਦੇ ਹੋ, ਪਾਣੀ ਕੌਣ ਦਿੰਦਾ? ਨਹੀਂ ਦਿੰਦਾ ਨਾ। ਪਰ ਜਦੋਂ ਐਸੇ ਪ੍ਰੋਜੈਕਟਾਂ ਦੇ ਵਿੱਚੋਂ ਬੱਚੇ ਸਿੱਖ ਕੇ ਨਿਕਲਣਗੇ ਨਾ, ਤੁਹਾਡੇ ਨੌਜਵਾਨ ਸਿੱਖ ਕੇ ਨਿਕਲਣਗੇ, ਤੇ ਉਹ ਬਦੋ ਬਦੀ ਰੁੱਖ ਲਾਉਣ ਵਾਲੇ ਪਾਸੇ ਨੂੰ ਉਹਨਾਂ ਦਾ ਰੁਝਾਨ ਵਧੂਗਾ।
ਹਾਂਜੀ,
ਅਤੇ ਤੁਸੀਂ ਦੇਖੋ, ਇੱਕ ਛੋਟੇ ਜਿਹੇ ਪ੍ਰੋਜੈਕਟ ਤੋਂ ਸ਼ੁਰੂ ਕਰਕੇ ਅਸੀਂ ਪੰਜਾਬ ਦੀਆਂ ਕਿੰਨੀਆਂ ਵੱਡੀਆਂ ਸਮੱਸਿਆਵਾਂ ਦੇ ਉੱਪਰ ਰਾਮਬਾਣ ਦਾ ਕੰਮ ਕਰ ਸਕਦੀ ਹੈ ਇਹ। ਅਤੇ ਇਹ ਪ੍ਰੋਜੈਕਟ ਇੰਨਾ ਕੁ ਜ਼ਿਆਦਾ ਹੋਲਿਸਟਿਕ ਅਪਰੋਚ ਕੈਰੀ ਕਰਦਾ। ਤੀਸਰੀ ਗੱਲ ਇਹਦੇ ਵਿੱਚ ਸਭ ਤੋਂ ਵੱਡੀ ਹੋ ਜਾਂਦੀ ਹੈ ਕਿ ਇਹ 'ਚ ਪੈਸਾ ਕੌਣ ਲਾਊਗਾ। ਤਾਂ ਕਰਕੇ ਬਹੁਤੀ ਅਪੀਲ ਅਸੀਂ NRIs ਨੂੰ ਕਰ ਰਹੇ ਹਾਂ, ਕਿਉਂ ਉਹਨਾਂ ਦੇ ਪਿੰਡਾਂ ਦੇ ਵਿੱਚ ਜਦੋਂ ਪਿੰਡਾਂ ਤੋਂ ਲੋਕੀ NRIs ਆਉਂਦੇ ਨੇ, ਆਪਣੇ ਪਿੰਡਾਂ ਦੀ ਨੁਹਾਰ ਬਦਲਣ ਲਈ ਉਹ ਬਹੁਤ ਪੈਸਾ ਖਰਚ ਕਰਨ ਦੀ ਕੋਸ਼ਿਸ਼ ਕਰਦੇ ਆ।
NRIs ਨੂੰ।
ਅਤੇ ਬਹੁਤ ਸਾਰੇ NRI ਵੀਰ ਮੇਰੇ ਦੋਸਤ ਭਰਾ ਜਿਹੜੇ ਰਹਿੰਦੇ ਨੇ, ਉਹ ਦੱਸਦੇ ਨੇ ਕਿ ਉਹਨਾਂ ਦਾ ਪੈਸਾ ਕਈ ਜਗ੍ਹਾ ਸਹੀ ਜਗ੍ਹਾ ਲੱਗਦਾ ਅਤੇ ਕਈ ਵਾਰੀ ਸਹੀ ਜਗ੍ਹਾ ਨਹੀਂ ਲੱਗਦਾ। ਇਹ ਸਾਡੀ ਟੈਕਨੀਕ ਜਿਹੜੀ ਹੈ, ਇਹ ਜਿਹੜੇ ਹੁਣ ਮਾਡਲ ਜਿਹੜੇ ਪੰਜਾਬ ਦੇ ਵਿੱਚ ਪ੍ਰਚਲਿਤ ਨੇ, ਉਹਨਾਂ ਨਾਲੋਂ ਕਰੀਬਨ 5-5.5 ਗੁਣਾ ਸਸਤੀ ਆ।
ਹਾਂਜੀ,
ਜਿੱਥੇ 25-25 ਲੱਖ ਨੂੰ ਲੱਗਦੇ ਨੇ, 5-6 ਲੱਖ ਨੂੰ ਇਹਦੀ ਕੋਸਟ 'ਤੇ ਇਹ ਮਾਡਲ ਕਵਰ ਕਰ ਦਿੰਦਾ ਅਤੇ ਆਪਣੀ ਇਹ ਕੋਸਟ ਬਹੁਤ ਛੇਤੀ ਪੂਰੀ ਵੀ ਕਰ ਦਿੰਦਾ।
ਠੀਕ ਹੈ ਜੀ।
ਇਮੈਜਿਨ ਕਰੋ ਜੇ ਤੁਹਾਡੇ ਇੱਕ ਪਿੰਡ ਦੇ ਵਿੱਚ ਤੁਸੀਂ ਆ 5 ਲੱਖ ਲਾ ਕੇ ਤੁਸੀਂ 5 ਲੱਖ ਦੀ ਜਿਹੜੀ ਕੋਸਟ ਆ ਉਹ ਸਾਲ ਡੇਢ ਸਾਲ 'ਚ ਹੀ ਕਵਰ ਕਰ ਲਈ, ਰੈਵਨਿਊ ਜਨਰੇਟ ਕਰ ਲਿਆ। ਇਸੀ ਮਾਡਲ ਨੂੰ ਤੁਸੀਂ ਰੈਪਲੀਕੇਟ ਕਰੋ ਜੇ ਪੰਜਾਬ 'ਚ ਤੁਸੀਂ ਚਲੋ 12,729 ਪਿੰਡ ਨੇ, ਜੇ ਉਹਨਾਂ 'ਚ ਤੁਸੀਂ ਬਹੁਤ ਨਹੀਂ ਤਾਂ 2000 'ਚ ਵੀ ਲਾ ਲਓ, 1000 2000 ਪਿੰਡਾਂ 'ਚ ਵੀ ਲਾ ਲਓ, ਤਾਂ ਕਿੰਨਾ ਹੋ ਜਾਂਦਾ ਹੈ?
ਹਾਂਜੀ, ਬਹੁਤ ਵੱਡੀ ਅਮਾਉਂਟ ਬਣ ਜਾਂਦੀ ਹੈ।
ਬਿਲਕੁਲ ਸੈਂਕੜੇ ਕਰੋੜਾਂ ਦੇ ਵਿੱਚ ਚਲੀ ਜਾਂਦੀ ਹੈ।
ਗੱਲ ਰਿਕਵਰ ਹੋਣ ਦੀ ਨਹੀਂ ਹੈਗੀ, ਗੱਲ ਤਾਂ ਇਹ ਆ ਵੀ ਕੋਈ ਪੈਸਾ ਲਗਾ ਕੇ ਕੰਮ ਆ ਰਿਹਾ ਵਾ, ਆਪਣੇ ਇਨਵਾਇਰਮੈਂਟ ਸੇਫ ਹੋ ਰਿਹਾ ਵਾ, ਨਾ ਅਸੀਂ ਆਪਣੇ ਪਿੰਡ ਦਾ ਆਲਾ ਦੁਆਲਾ ਸਾਫ਼ ਹੁੰਦਾ ਵਾ। ਇੱਕ ਮੈਂ ਚੱਲ ਟੋਕਦਾ ਵਾਂ, ਇਹ ਏਰੀਆ ਕਿੰਨਾ ਰਿਕੁਆਇਰ ਚਾਹੀਦਾ ਇਹਨਾਂ ਵਾਸਤੇ?
ਇਹਦੇ ਵਾਸਤੇ ਦੇਖੋ, ਜੇ 1 ਏਕੜ ਦਾ ਤੁਹਾਡਾ ਟੋਭਾ ਆ, ਉਹਨੂੰ ਸਾਫ਼ ਕਰਨਾ ਚਾਹੁੰਦੇ ਹੋ, ਸਾਫ਼ ਕਰਨ ਦਾ ਭਾਵ ਕਿ ਉਹਦੇ ਵਿੱਚ ਗ੍ਰੇ ਮੈਟਰ, ਗ੍ਰੇ ਵਾਟਰ ਜਿਹੜਾ ਜਾ ਰਿਹਾ ਪਿੰਡਾਂ ਦੇ ਘਰਾਂ ਦਾ ਘਰੇਲੂ ਪਾਣੀ ਜਾ ਰਿਹਾ, ਕੈਮੀਕਲ ਨਹੀਂ ਕੋਈ ਕਹਿ ਰਿਹਾ, ਫੈਕਟਰੀਆਂ ਦਾ ਨਹੀਂ, ਸਿਰਫ ਘਰੇਲੂ ਪਾਣੀ।
ਹਾਂਜੀ, ਹਾਂਜੀ, ਘਰੇਲੂ ਪਾਣੀ।
ਅਤੇ ਉਹ ਘਰੇਲੂ ਪਾਣੀ ਵਿੱਚ ਸਾਬਣ ਹੁੰਦਾ, ਆਇਲਸ ਹੁੰਦੇ ਨੇ, ਉਹ ਸਾਰਾ ਕੁਛ ਇਹ ਵੈਜੀਟੇਸ਼ਨ ਸੋਕ ਕਰ ਲੈਂਦੀ ਆ। ਸਾਨੂੰ ਕਰੀਬਨ 150 ਗਜ ਦਾ ਇੱਕ ਕੰਸਟਰਕਟਿਡ ਵੈਟਲੈਂਡ ਚਾਹੀਦਾ। ਉਸ ਤੋਂ ਪਹਿਲਾਂ ਇੱਕ ਡਾਈਜੈਸਟਰ ਪਿੱਟ ਚਾਹੀਦਾ ਜਿਹੜਾ 20 ਫੁੱਟ ਗਹਿਰਾ ਹੁੰਦਾ ਅਤੇ ਕਰੀਬਨ 20 ਫੁੱਟ ਚੌੜਾ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਬਸ ਆਹ ਦੋ ਚੀਜ਼ਾਂ ਰਿਕੁਆਇਰਡ ਨੇ। ਬਾਕੀ ਫਿਰ ਜਦੋਂ ਪਾਣੀ ਨਿਕਲਦਾ ਬਾਹਰ, ਉਹਦੇ 'ਚ ਤੁਹਾਨੂੰ ਉਸ 150 ਗਜ ਦੇ ਪਲਾਟ ਦੇ ਵਿੱਚ ਤੁਸੀਂ ਜ਼ਿਗਜ਼ੈਗ ਇੱਕ ਰਸਤਾ ਬਣਾਉਂਦੇ ਹੋ, ਉਹਦੇ ਵਿੱਚ ਤੁਸੀਂ ਮਟੀਰੀਅਲ ਪਾਉਂਦੇ ਹੋ, ਰੇਤਾ, ਬਜਰੀ, ਅਤੇ ਉਸ ਦੇ ਵਿੱਚ ਬੂਟੇ ਲੱਗਦੇ ਨੇ ਜੀ।
ਠੀਕ ਹੈ ਜੀ।
ਬਸ ਆਹੀ ਮੇਨ ਕੋਸਟ ਜਿਹੜੀ ਉਹ ਰਿਜ਼ਰਵਾਇਰ ਅਤੇ ਉਹ ਪਿੱਟ ਦੀ ਅਤੇ ਰਿਜ਼ਰਵਾਇਰ ਬਣਾਉਣ ਦੀ ਲੱਗਦੀ ਹੈ।
ਜੇ ਆਪਾਂ ਕਿਹੜੇ ਕਿਹੜੇ ਤਰ੍ਹਾਂ ਦੇ ਰੁੱਖ ਜਾਂ ਦਰਖਤ ਲਗਾ ਸਕਦੇ ਇਹਦੇ ਵਿੱਚ?
ਇਹਦੇ ਵਿੱਚ ਪੰਜਾਬ 'ਚ ਇੱਕ ਬੜਾ ਮਸ਼ਹੂਰ ਬੂਟਾ ਹੁੰਦਾ ਕੇਲੀ ਦਾ।
ਠੀਕ ਹੈ।
ਕੇਲੀ ਲੱਗਦਾ ਇਹਦੇ ਵਿੱਚ, ਕੇਲੀ ਲੱਗਦਾ। ਕੇਲੀ ਦੇ ਆਲੇ ਦੁਆਲੇ ਤੁਸੀਂ ਪਪੂਲਰ ਦੇ ਬੂਟੇ ਵੀ ਇਸਤੇਮਾਲ 'ਚ ਲਿਆਂਦੇ ਜਾ ਸਕਦੇ ਆ।
ਠੀਕ ਹੈ ਜੀ।
ਫਿਰ ਇੱਕ ਕੇਨਸ ਕਰਕੇ ਬੂਟਾ ਹੁੰਦਾ, ਉਹਦੇ ਵਿੱਚ ਇੱਕ ਲਿਕੁਇਡ ਸ਼ੈਂਪੂ ਬੂਟੇ ਦਾ ਨਾਂ ਹੀ ਸ਼ੈਂਪੂ ਪਲਾਂਟ ਕਹਿੰਦੇ ਆ ਉਹਨੂੰ।
ਠੀਕ ਹੈ।
ਉਹ ਲੱਗਦਾ। ਫਿਰ ਕਈ ਤਰ੍ਹਾਂ ਦੇ ਹਰਬਲ ਪਲਾਂਟਸ ਨੇ, ਕਈ ਤਰ੍ਹਾਂ ਦੀ ਵਣ ਤੁਲਸੀ ਹੈ ਜਿਹੜੀ ਐਸੇ ਪਾਣੀ ਦੇ ਵਿੱਚ ਜਰਮੀਨੇਟ ਕਰ ਜਾਂਦੀ ਹੈ। ਤੇ ਉਹ 8-10 ਕਿਸਮ ਦੇ ਬੂਟੇ ਨੇ ਜਿਹੜੇ ਅਸੀਂ ਇਹਦੇ ਵਿੱਚ ਲਾਉਂਦੇ ਹਾਂ, ਤੇ ਉਹ ਫਿਰ ਸਾਰਾ ਕੁਝ ਜਿਹੜਾ ਅਸੀਂ ਉਹਦੀ ਹਰਬਲ ਐਕਸਟ੍ਰੈਕਸ਼ਨ ਕਰ ਲੈਂਦੇ ਹਾਂ। ਕਈ ਤਰ੍ਹਾਂ ਦੇ ਫੁੱਲ ਨੇ ਇਹਦੇ ਵਿੱਚ ਜਿਹੜੇ ਸਦਾ ਬਹਾਰ ਨੇ ਤੇ ਉਹ ਰਹਿੰਦੇ ਹੀ ਰਹਿੰਦੇ ਨੇ। ਤੇ ਇਸ ਤਰ੍ਹਾਂ ਸਪੀਸ਼ੀਜ਼ ਹੈਗੀਆਂ ਨੇ ਜਿਨ੍ਹਾਂ ਨੂੰ ਅਸੀਂ ਬਾਅਦ 'ਚੋਂ ਜਿਨ੍ਹਾਂ ਤੋਂ ਅਸੀਂ ਐਕਸਟ੍ਰੈਕਸ਼ਨ ਕਰਦੇ ਹਾਂ, ਤੇ ਇਹ ਕਈ ਤਰ੍ਹਾਂ ਦੀ ਮੈਡੀਸਨਲ ਪ੍ਰੋਪਰਟੀਜ਼ ਵਾਲੇ ਪਲਾਂਟ ਨੇ ਇਹ।
ਠੀਕ ਹੈ। ਜੇ ਗੱਲ ਕਰ ਲਈਏ, ਤੁਸੀਂ ਫਿਸ਼ਿੰਗ ਦੀ ਗੱਲ ਕੀਤੀ, ਫਿਸ਼ਿੰਗ ਛੱਡਣੀ ਆ, ਉਹ 'ਚ ਮੱਛਲੀਆਂ ਪਾਲ ਸਕਦੇ ਹਾਂ ਆਪਾਂ?
ਬਿਲਕੁਲ, ਜਦੋਂ ਟੋਭਾ ਕੰਸਟਰਕਟ ਕਰਨਾ, ਉਹਦੇ ਨਾਲ ਹੀ ਅਸੀਂ ਇਹਦੇ ਵਿੱਚ ਨਾ ਮੱਛਲੀ ਪਾਲਣ ਸ਼ੁਰੂ ਕਰ ਦੇਣਾ।
ਠੀਕ ਹੈ।
ਪਹਿਲਾਂ ਤਾਂ ਜਿਹੜਾ ਸੋਲਿਡ ਵੇਸਟ ਆ, ਉਹਦੇ ਵਿੱਚ ਸੁੱਟਿਆ ਹੋਇਆ ਕਚਰਾ ਸੁੱਟਿਆ ਤੁਸੀਂ, ਕੋਈ ਵੀ ਗੰਦ ਸੁੱਟਿਆ, ਅਸੀਂ ਪਹਿਲਾਂ ਉਹ ਕਲੀਨ ਕਰਦੇ ਹਾਂ। ਉਹ ਕਲੀਨ ਕਰਨ ਤੋਂ ਬਾਅਦ, ਉਸ ਕਲੀਨਿੰਗ ਤੋਂ ਬਾਅਦ ਜਿਹੜਾ ਕਾਈ ਜੰਮੀ ਹੋਈ ਆ ਉੱਪਰ, ਉਹ ਸਾਰੀ ਕਲੀਨ ਕਰਕੇ ਟੋਭੇ ਦਾ ਪਾਣੀ ਜਿਹੜਾ ਉਹਦੀ ਸਾਈਡਾਂ ਸਾਫ਼ ਕਰ ਲਿੱਤੀ ਜਾਂਦੀਆਂ ਨੇ ਕਿ ਕੋਈ ਗੰਦ ਨਾ ਰਹੇ, ਕਿਸੇ ਵੀ ਤਰ੍ਹਾਂ ਦਾ ਗੰਦ ਜਿਹੜਾ ਵਿਜ਼ੀਬਲ ਗੰਦ ਆ ਉਹ ਚੱਕ ਲਈਦਾ।
ਠੀਕ ਹੈ ਜੀ।
ਜੇ ਲੇਅਰ ਦੇ ਥੱਲੋਂ ਕੋਈ ਗੰਦ ਚੱਕਣਾ ਉਹਦੇ ਤਲ ਤੋਂ, ਉਹ ਵੀ ਸਾਫ਼ ਕਰ ਲਿਆ ਜਾਂਦਾ। ਕਈ ਵਾਰੀ ਕੋਈ ਪੋਲੀਥੀਨ ਜਿਹੜਾ ਥੱਲੇ ਬਹੁਤ ਜੰਮਿਆ ਹੁੰਦਾ, ਉਹ ਸਾਰਾ ਵੀ ਕਲੀਨ ਕਰ ਲੈਂਦੇ ਆ ਬੋਟ ਦੀ ਮਦਦ ਨਾਲ, ਕਈ ਹੋਰ ਤਰੀਕੇ ਸਫਾਈਆਂ ਦਾ ਫੰਡ ਆਉਂਦਾ ਪਿੰਡਾਂ 'ਚ। ਉਹ ਕਰਾਉਣ ਤੋਂ ਬਾਅਦ ਫਿਰ ਅਸੀਂ ਉਹਦੇ 'ਚ ਇੱਕ ਕਈ ਤਰ੍ਹਾਂ ਦੀ ਮੱਛਲੀਆਂ ਨੇ, ਰੋਹੂ, ਕਤਲਾ ਵਗੈਰਾ ਵੀ ਸਪੀਸ਼ੀਜ਼ ਹੈਗੀਆਂ ਜਿਹੜੀਆਂ ਸਿਰਫ ਗੰਦ ਹੀ ਖਾਂਦੀਆਂ ਨੇ, ਉਹ ਗੰਦੇ ਪਾਣੀ 'ਚ ਵਧੀਆ ਹੋ ਜਾਂਦੀਆਂ ਨੇ, ਉਹ ਛੱਡਦੇ ਹਾਂ। ਫਿਰ ਉਸ ਤੋਂ ਬਾਅਦ ਕਈ ਐਸੀ ਮੱਛਲੀਆਂ ਨੇ ਜਿਹੜੀਆਂ ਲਾਰਵਾ ਉੱਪਰ ਜਿਉਂਦੀਆਂ ਨੇ।
ਠੀਕ ਹੈ ਜੀ।
ਆਂਡੇ ਜਿਹੜੇ ਲਾਰਵਾ ਹੁੰਦੇ ਜਿਹੜੇ ਆ ਮੱਛਰਾਂ ਦੇ ਜਾਂ ਹੋਰ ਇੱਲੀ ਹੋ ਗਈ, ਕਿਸੇ ਤਰ੍ਹਾਂ ਦਾ ਹੋ ਗਿਆ, ਡੇਂਗੂ ਦੇ, ਡੇਂਗੀ ਦੇ, ਮਲੇਰੀਆ ਜਿਹੜੇ ਹੁੰਦੇ ਨੇ, ਉਹਨਾਂ ਉੱਪਰ ਪਲਦੇ ਨੇ।
ਠੀਕ ਹੈ।
ਤੇ ਉਹ ਫਿਰ ਜਦੋਂ ਜਦੋਂ ਪਾਣੀ ਸਾਫ਼ ਹੁੰਦਾ ਜਾਂਦਾ, ਮਲੇਰੀਆ ਦੀ ਜਗ੍ਹਾ 'ਤੇ ਡੇਂਗੂ ਵਾਲਾ ਮੱਛਰ ਜਿਹੜਾ ਉਹ ਪਾਣੀ ਦੇ ਉੱਪਰ ਆ ਜਾਂਦਾ, ਤੇ ਉਹ ਫਿਰ ਉਸ ਪਾਣੀ ਨੂੰ ਜਿਹੜੇ ਕਿਤੇ ਵੀ ਲਾਰਵਾ ਹੋਊਗਾ ਉਹ ਸਾਰੇ ਮੱਛਲੀਆਂ ਖਾ ਜਾਂਦੀਆਂ ਨੇ। ਉਸ ਤੋਂ ਇਲਾਵਾ ਝੀਂਗਾ ਆ, ਝੀਂਗਾ ਛੱਡਿਆ ਜਾ ਸਕਦਾ। ਫਿਰ ਇਹ ਕਿਉਂਕਿ ਜਿਹੜਾ ਪਾਣੀ ਹੈ ਇਹਦੀ ਜਿਹੜੀ ਸਤ੍ਹਾ ਆ ਜਾਂ ਪਾਣੀ ਦਾ ਕਹੀਏ ਡੂੰਘਾਈ ਹੈ ਟੋਭੇ ਦੀ, ਉਹ ਵੇਰੀਏਬਲ ਹੁੰਦੀ ਹੈ, ਉਹ ਕਈ ਤਰ੍ਹਾਂ ਦੀ ਡੂੰਘਾਈ 'ਚ ਹੁੰਦਾ। ਤੇ ਉੱਥੇ ਫਿਰ ਕਈ ਪਾਣੀ ਜਿਹੜੀ ਮੱਛਲੀਆਂ ਨੇ ਡੂੰਘੇ ਪਾਣੀ ਵਾਲੀ ਵੀ ਹੁੰਦੀਆਂ ਨੇ, ਕਈ ਇਹ 'ਚ ਛਿਛਲੇ ਪਾਣੀ ਜਾਂ ਯਾਨੀ ਘੱਟ ਪਾਣੀ ਵਾਲੀ ਮੱਛਲੀਆਂ ਵੀ ਹੁੰਦੀਆਂ ਨੇ, ਜਿਹੜੀਆਂ ਜਿੱਥੇ ਤਕਰੀਬਨ ਅੱਧਾ ਫੁੱਟ ਦੀ ਉਚਾਈ 'ਤੇ ਪਾਣੀ ਹੋਊਗਾ, ਉਹ ਵੈਜੀਟੇਸ਼ਨ ਤੋਂ ਮਤਲਬ ਉਹਨਾਂ ਨੂੰ ਸਨਲਾਈਟ ਚਾਹੀਦੀ ਹੈ ਸਿੱਧੀ, ਉੱਦਾਂ ਦੀਆਂ ਕੁਝ ਮੱਛਲੀਆਂ ਜਿਹੜੀ ਤਲ 'ਤੇ ਜਾ ਕੇ ਜ਼ਮੀਨ ਦੇ ਵਿੱਚੋਂ, ਜੇ ਪੱਥਰ ਚੱਟ ਕਹਿ ਦਿੰਦੇ ਆਪਾਂ ਇਸ ਤਰ੍ਹਾਂ ਕਰਨਾ, ਉਹ ਉੱਦਾਂ ਦੀਆਂ ਮੱਛਲੀਆਂ ਵੀ ਹੋਣਗੀਆਂ ਜਿਹੜੇ ਜ਼ਮੀਨ ਦੇ ਵਿੱਚੋਂ ਖਾਣਗੀਆਂ। ਕਈ ਜਿਹੜੀਆਂ ਨੇ ਜਿਹੜਾ ਪੱਤਾ ਗਿਰਦਾ ਜਾਂ ਇੱਦਾਂ ਦਾ ਕੁਝ ਕੀੜੇ ਮਕੌੜੇ ਡਿੱਗਦੇ ਨੇ ਉਹਨਾਂ ਨੂੰ ਖਾਂਦੀਆਂ ਨੇ। ਤਾਂ ਰਲਵੀਂ ਮਿਲਵੀਂ ਆ, ਤਕਰੀਬਨ 4 ਜਾਂ 5 ਤਰ੍ਹਾਂ ਦੀਆਂ ਪ੍ਰਜਾਤੀਆਂ ਅਸੀਂ ਵਰਤਦੇ ਹਾਂ। ਤੇ ਕੁਝ ਐਸੀਆਂ ਮੱਛਲੀਆਂ ਨੇ ਜਿਹੜੀਆਂ ਸਰਦੀਆਂ ਦੇ ਵਿੱਚ ਜਦੋਂ ਬਗਲੇ ਜਾਂ ਹੋਰ ਪ੍ਰਵਾਸੀ ਪੰਛੀ ਆਉਂਦੇ ਨੇ ਤੇ ਉਹਨਾਂ ਦਾ ਫੇਵਰੇਟ ਆਹਾਰ ਹੈ, ਫੂਡ ਹੈ।
ਨਹੀਂ, ਜਿਹੜੀ ਮੱਛੀਆਂ ਛੱਡਾਂਗੇ, ਬਿਜ਼ਨਸ ਆਪਾਂ ਕਰ ਸਕਦੇ ਨਾ ਜਿੱਦਾਂ ਜਿਹੜੇ ਆਪਣੇ ਮਾਰਕੀਟ 'ਚ ਮਿਲਦੀਆਂ ਉਹ ਮੱਛੀਆਂ ਹੋਣਗੀਆਂ ਜਾਂ ਜਿਹੜੀ ਮਾਰਕੀਟ ਵੈਲਿਊ ਹੋਊਗੀ ਨਾ ਮੱਛੀਆਂ ਦੀ?
ਬਿਲਕੁਲ, ਇਹਨਾਂ ਮੱਛੀਆਂ ਦੀ ਮਾਰਕੀਟ ਵੈਲਿਊ ਜ਼ਿਆਦਾ ਹੋਊਗੀ।
ਠੀਕ ਹੈ।
ਕਾਰਨ ਕਿਉਂਕਿ ਇੱਕ ਤਾਂ ਇਹ ਪ੍ਰੋਜੈਕਟ ਦਾ ਪਾਰਟ ਆ। ਅਸੀਂ ਮੱਛੀਆਂ ਤੁਹਾਨੂੰ ਦੱਸਿਆ ਜਿਵੇਂ ਕਈ ਮੱਛਲੀਆਂ ਜਿਹੜੇ ਮਲੇਰੀਆ ਦੇ ਮਸਕੀਟੋ ਦੇ ਉਹ ਖਾ ਰਹੀਆਂ ਨੇ, ਤੇ ਇਹ ਸਾਰੀਆਂ ਇਹ ਤਾਂ ਵਿਕਣਯੋਗ ਨਹੀਂ ਹੁੰਦੀਆਂ, ਇਹ ਸਾਈਜ਼ ਛੋਟਾ ਹੁੰਦਾ, ਇਹ ਸਿਰਫ ਸਾਡੇ ਬਿਮਾਰੀ ਰੋਕਣ ਦੇ ਲਈ, ਰੋਕਥਾਮ ਲਈ ਆ। ਜਿਹੜੀ ਬਾਕੀ ਮੱਛਲੀਆਂ ਨੇ, ਤੁਸੀਂ ਉਹਨਾਂ ਨੂੰ ਯੂਜ਼ ਕਰ ਸਕਦੇ ਹੋ, ਉਹਨਾਂ ਨੂੰ ਬਹੁਤ ਵਧੀਆ। ਝੀਂਗਾ ਬਹੁਤ ਮਹਿੰਗਾ ਵਿਕਦਾ।
ਝੀਂਗਾ ਬਹੁਤ ਮਹਿੰਗਾ ਵਿਕਦਾ।
ਠੀਕ ਹੈ ਜੀ। ਉਸ ਤੋਂ ਇਲਾਵਾ ਜਿਹੜੀਆਂ ਅਸੀਂ ਇਹ ਮੱਛਲੀਆਂ ਨੇ ਜਿਹੜੀਆਂ ਦੂਜੀਆਂ ਤੁਹਾਨੂੰ ਦੱਸੀਆਂ ਨੇ, ਉਹ ਵੀ ਵਧੀਆ ਕਿਸਮ ਦੀਆਂ ਹੋਣਗੀਆਂ। ਤੁਸੀਂ ਇਹਨਾਂ ਦਾ ਵਪਾਰ ਜਿਹੜਾ ਉਹ ਕਰ ਸਕਦੇ ਹੋ। ਹਰ ਸਾਲ ਇਹ ਹੈ ਕਿ ਇਹਦਾ ਠੇਕੇ ਦੇਣ ਦਾ ਤਰੀਕਾ ਥੋੜ੍ਹਾ ਵੱਖਰਾ ਹੋਊਗਾ। ਜਦੋਂ ਪ੍ਰਵਾਸੀ ਪੰਛੀ ਆਉਣਗੇ, ਉਦੋਂ ਇਹਨਾਂ ਮੱਛਲੀਆਂ ਦੀ ਜਿਹੜੀ ਹਾਰਵੈਸਟ 'ਤੇ ਰੋਕ ਹੋਊਗੀ ਕਿ ਜਦੋਂ ਪੰਛੀ ਆਏ ਨੇ ਪਿੰਡ ਦੇ ਵਿੱਚ, ਪ੍ਰਵਾਸੀ ਪੰਛੀ ਜੇ ਆਏ ਨੇ, ਉਸ ਟਾਈਮ ਅਸੀਂ ਕੰਟਰੈਕਟ 'ਚ ਲਵਾਂਗੇ ਕਿ ਤੁਸੀਂ ਉਸ ਟਾਈਮ ਮੱਛੀ ਜਿਹੜਾ ਨਾ ਉਹ ਫਿਸ਼ਿੰਗ ਨਹੀਂ ਕਰ ਸਕਦੇ। ਇਹਨਾਂ ਟੋਭਿਆਂ ਉੱਪਰ ਨੈੱਟ ਨਹੀਂ ਲੱਗੂਗਾ ਕਿਸੇ ਵੀ ਤਰ੍ਹਾਂ ਦਾ।
ਠੀਕ ਹੈ ਜੀ।
ਇਹ ਕੁਦਰਤ, ਇਹਨੂੰ ਕਹਿੰਦੇ ਨੇਚਰ ਬੇਸਡ ਸੋਲਿਊਸ਼ਨ। ਇਹ ਕੁਦਰਤ ਨਾਲ ਰਲ ਕੇ ਕੁਦਰਤ ਤੋਂ ਹੀ ਥੋੜ੍ਹਾ ਬਹੁਤ ਲਾਹਾ ਲੈਣਾ। ਜਿਹੜਾ ਟੋਭਾ ਆਲਰੇਡੀ ਵੇਸਟ ਪਿਆ, ਬਿਮਾਰੀਆਂ ਦਾ ਘਰ ਆ, ਅਸੀਂ ਉਹਨੂੰ ਕਨਵਰਟ ਕਰਨਾ।
ਠੀਕ ਹੈ ਜੀ।
ਤੇ ਇਹ ਤੋਂ ਮੁਨਾਫਾ ਹੋਊਗਾ in terms of health, in terms of initially ਜਿਹੜਾ ਤੁਸੀਂ ਆਪਾਂ ਲਾਇਆ ਉਹਦੇ ਤੋਂ। ਤੇ ਮੱਛੀ ਪਾਲਣ ਜਿਹੜਾ ਹੈ ਉਹ ਸਿਰਫ ਉਸ ਸੀਜ਼ਨ 'ਚ ਕੀਤਾ ਜਾਊਗਾ ਇਹਦੇ 'ਚ, ਜਾਂ ਮੱਛੀ ਤੋਂ ਉਦੋਂ ਤੋਂ ਮੁਨਾਫਾ ਕਮਾਇਆ ਜਾਊਗਾ ਜਦੋਂ ਇੱਥੇ ਪ੍ਰਵਾਸੀ ਪੰਛੀ ਨਹੀਂ ਹੋਣਗੇ।
ਠੀਕ ਹੈ। ਜੇ ਨਾ ਅਸੀਂ ਚਲੋ ਆਪਾਂ ਮੁਨਾਫੇ ਦੀ ਗੱਲ ਕਰੀਏ, ਜੇ ਫਾਈਨੈਂਸ਼ੀਅਲੀ ਮੁਨਾਫਾ ਨਾ ਵੀ ਹੋਵੇ ਤੇ ਕੋਈ ਪੈਸਾ ਕਮਾਇਆ ਨਾ ਜਾਵੇ, ਪਰ ਆਪਣੇ ਟੋਭੇ, ਖਰਾਬ ਟੋਭੇ ਨੂੰ ਸਾਫ਼ ਤਾਂ ਕਰ ਸਕਦੇ ਹਾਂ ਆਪਾਂ।
ਪੈਸਾ ਵੀ ਕਮਾਇਆ ਜਾਊਗਾ, ਟੋਭਾ ਵੀ ਸਾਫ਼ ਹੋਊਗਾ। ਮਤਲਬ ਐਸੀ ਗੱਲ ਨਹੀਂ ਕਿ ਪੈਸਾ ਨਹੀਂ ਕਮਾਇਆ ਜਾਊਗਾ। ਪੈਸਾ ਤਾਂ ਡੇ 1 ਤੋਂ ਕਮਾ ਰਹੇ। ਜਦੋਂ ਤੁਹਾਡਾ ਟੋਭੇ ਦਾ ਪਾਣੀ ਡਾਈਜੈਸਟਰ 'ਚ ਪੈ ਰਿਹਾ, ਜਿਹੜੀ ਮੀਥੇਨ ਪੈਦਾ ਹੋ ਰਹੀ ਹੈ, ਤੁਹਾਡੇ ਘਰਾਂ 'ਚ ਉਹ ਖਾਣਾ ਬਣਾਉਣ ਦੇ ਕੰਮ ਆਊਗੀ। ਸੋ ਪੈਸਾ ਤਾਂ ਇਹ ਉਸੇ ਦਿਨ ਤੋਂ ਬਣਾਉਣਾ ਸ਼ੁਰੂ ਕਰ ਦੂਗਾ ਜਿਸ ਦਿਨ ਤੁਸੀਂ ਇਹਦਾ ਰਿਬਨ ਕੱਟੋਗੇ।
ਇੱਕ ਤਾਂ ਆਪਾਂ NRI ਲਈ ਬਹੁਤ ਵੱਡੀ ਗੱਲ ਹੈ, ਜਿਹੜੇ NRI ਸਹਿਯੋਗ ਕਰਨਗੇ ਇਸ ਪ੍ਰੋਜੈਕਟ ਲਈ, ਜਿਹੜੇ NRI interested ਨੇ, ਇਹਦੇ ਵਿੱਚ ਕੋਈ ਸਰਕਾਰੀ ਮਦਦ ਵੀ ਮਿਲ ਸਕਦੀ ਹੈ ਤੁਹਾਨੂੰ?
ਦੇਖੋ, ਇਹ ਜਿਹੜਾ ਪ੍ਰੋਜੈਕਟ ਹਾਲੇ ਤੱਕ ਹੈਗਾ, ਸਰਕਾਰ ਇਹ ਪ੍ਰੋਜੈਕਟ ਦੋ ਤਿੰਨ ਜਗ੍ਹਾ ਲੱਗਣਾ।
ਠੀਕ ਹੈ।
ਤੇ ਹਾਲੇ ਇਨੀਸ਼ੀਅਲ ਸਟੇਜ 'ਚ ਹੈ।
ਠੀਕ ਹੈ।
ਸਰਕਾਰੀ ਤੌਰ ਤੇ ਇਹ ਹਾਲੇ ਰੈਕਮੈਂਡਡ ਹੈ ਨਹੀਂਗਾ।
ਠੀਕ ਹੈ।
ਉਹਦੇ 'ਚ ਅੜਚਨਾਂ ਸਾਨੂੰ ਆਉਣਗੀਆਂ ਕੁਛ ਚਿਰ ਲਈ। ਸਰਕਾਰ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਮੇਰਾ ਸੁਝਾਅ ਸਰਕਾਰ ਨੂੰ ਇਹੀ ਹੈ ਕਿ ਜਿਵੇਂ ਅਸੀਂ ਨਾ ਇੱਕ WTO ਦਾ ਰੌਲਾ ਪਿਆ ਹੋਇਆ, ਜਿਵੇਂ ਕਿਸਾਨੀ ਅੰਦੋਲਨ ਦਾ ਰੌਲਾ ਪਿਆ ਹੋਇਆ, WTO ਦੇ ਵਿੱਚ ਸਬਸਿਡੀ ਦਾ ਰੌਲਾ ਪਿਆ ਹੋਇਆ, MSP ਦਾ ਰੌਲਾ ਪਿਆ ਹੋਇਆ। WTO ਦੇ ਜਿੰਨੇ ਵੀ ਸਬਸਿਡੀਜ਼ ਅਸੀਂ ਇੰਡੀਆ ਦੇ ਵਿੱਚ ਪ੍ਰੋਵਾਈਡ ਕਰਦੇ ਹਾਂ, 5 ਲੱਖ ਕਰੋੜ ਤੋਂ ਵੱਧ ਦੀ, ਉਹ ਸਾਰੀ WTO ਦੇ ਐਂਬਰ ਬਾਕਸ 'ਚ ਚਲੀ ਜਾਂਦੀ ਹੈ। ਉੱਥੋਂ ਅਸੀਂ ਵਿਡਰਾਅ ਕਰਦੇ ਹਾਂ। ਇੱਕ ਗ੍ਰੀਨ ਬਾਕਸ ਹੁੰਦਾ ਜਿਹਦੇ 'ਚ ਸਬਸਿਡੀ ਦਿੱਤੀ ਜਾ ਸਕਦੀ ਹੈ। ਗ੍ਰੀਨ ਬਾਕਸ ਕੀ ਕਹਿੰਦਾ ਹੈ ਕਿ ਜਿੰਨੇ ਤੁਹਾਡੇ ਕੁਦਰਤੀ ਸੰਸਾਧਨ ਨੇ, ਤੁਸੀਂ ਉਹਨਾਂ ਨੂੰ ਰਿਚ ਕਰੋ, ਉਹਨਾਂ ਨੂੰ ਦੁਬਾਰਾ ਤੋਂ ਜੀਵਿਤ ਕਰੋ, ਉਹਨਾਂ ਨੂੰ ਮਜ਼ਬੂਤ ਕਰੋ। ਉਹ 'ਚ ਰੁੱਖ ਲਾਉਣੇ, ਜੰਗਲ ਲਾਉਣੇ, ਟੋਭੇ, ਝੀਲਾਂ, ਤਲਾਬ, ਤੁਹਾਡੇ ਨਹਿਰਾਂ, ਇਹ ਸਾਰਾ ਕੁਝ ਉਹਦੇ ਵਿੱਚ ਆਉਂਦਾ, ਉਹਨਾਂ ਨੂੰ ਮਜ਼ਬੂਤੀ ਕਰਨ ਦੇ ਲਈ। ਇਹਦੇ ਵਿੱਚ ਸਰਕਾਰ ਚਾਹੇ ਜਿੰਨਾ ਮਰਜ਼ੀ ਪੈਸਾ ਖਰਚ ਸਕਦੀ ਆ। ਸਰਕਾਰ ਇਹਨੂੰ ਇਨੋਵੇਸ਼ਨ ਦੇ ਲਈ ਸਪੈਸ਼ਲ ਕੰਸੀਡਰੇਸ਼ਨ ਕਰ ਸਕਦੀ ਹੈ।
ਠੀਕ ਹੈ।
ਮੈਂ ਅਪੀਲ ਕਰਨਾ ਚਾਹੂੰਗਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਉਹ ਇਹ ਪੋਰਟਫੋਲੀਓ ਉਹਨਾਂ ਕੋਲ ਹੈ, ਕੁਦਰਤੀ ਜਿਹੜੇ ਸੰਸਾਧਨਾਂ ਦਾ ਤੇ ਵਾਤਾਵਰਨ ਦਾ, ਤੇ ਉਹ ਮੇਰੀ ਆਵਾਜ਼ ਸੁਣਦੇ ਹੋਣ, ਤੁਹਾਡੇ ਚੈਨਲ ਦੇ ਥਰੂ ਪਹੁੰਚਦੀ ਹੋਵੇ, ਤਾਂ ਮੈਂ ਚਾਹੁੰਦਾ ਕਿ ਉਹ ਸੁਣਨ ਤੇ ਉਹ ਸਾਨੂੰ ਇੱਕ ਸਪੈਸ਼ਲ ਕੋਈ ਕਹਿ ਲਓ ਕਿ ਟਰੀਟਮੈਂਟ ਦੇਣ ਇਹਦੇ ਲਈ।
ਠੀਕ ਹੈ ਜੀ।
ਵੀ ਸਾਨੂੰ ਪਹਿਲ ਦੇ ਆਧਾਰ ਤੇ ਮੌਕਾ ਦਿੱਤਾ ਜਾਵੇ ਤੇ ਜਿਹੜਾ ਵੀ ਪੈਸਾ ਇਹ 'ਚ ਲੱਗੇਗਾ, ਉਹ ਗ੍ਰੀਨ ਬਾਕਸ ਸਬਸਿਡੀ ਚਲਾ ਜਾਏਗਾ, ਜਿਹਦੇ ਤੇ ਕੋਈ ਕੈਪ ਨਹੀਂ ਹੈ।
ਠੀਕ ਹੈ।
ਇਹ ਸਾਡੇ ਇੰਡੀਆ ਦੀ ਸਰਕਾਰ ਨੂੰ ਜਾਂ ਕਿਸੇ ਹੋਰ ਵੀ ਕੇਂਦਰ ਸਰਕਾਰ ਨੂੰ ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਹੋਏਗਾ ਕਿ ਤੁਸੀਂ ਇਹ ਪੈਸਾ ਇੱਧਰ ਕਿਉਂ ਲਾ ਰਹੇ ਹੋ। ਇਹ ਗ੍ਰੀਨ ਬਾਕਸ 'ਚ ਚਲਾ ਜਾਏਗਾ ਤੇ ਇਹਦੇ 'ਚ ਕਿਉਂਕਿ ਖਰਚਾ ਪਹਿਲਾਂ ਹੀ ਬਹੁਤ ਥੋੜ੍ਹਾ ਹੈ ਆਲਰੇਡੀ, ਤੇ ਜਿੱਥੇ ਕਿਤੇ ਇੱਕ ਪਿੰਡ ਦਾ ਸਿਸਟਮ ਲੱਗਦਾ, ਇੱਥੇ ਤੁਸੀਂ ਓਨੇ ਹੀ ਖਰਚੇ 'ਚ 4-5 ਪਿੰਡਾਂ ਦਾ ਸਿਸਟਮ ਇੰਸਟਾਲ ਕਰ ਸਕਦੇ ਹੋ।
ਠੀਕ ਹੈ।
ਤੇ ਇਹਨੂੰ ਇੱਕ ਵੱਡੇ ਪ੍ਰੋਗਰੈਸਿਵ ਪ੍ਰੋਜੈਕਟ ਦੇ ਤੌਰ ਤੇ ਦੇਖਿਆ ਜਾਣਾ ਚਾਹੀਦਾ। ਤੇ ਅਸੀਂ, ਜੇ ਮੈਂ ਗੱਲ ਕਰਾਂ, ਤੁਹਾਨੂੰ ਦੱਸਿਆ ਹੀ ਹੈ ਕਿ ਅਸੀਂ ਇੱਕ ਪਿੰਡ ਦਾ ਜਿਹੜੀ ਦੀ ਕਾਸਟ ਲੱਗਦੀ ਆ, ਸਾਲ ਡੇਢ ਸਾਲ 'ਚ ਹੀ ਰਿਕਵਰ ਕਰ ਲਾਂਗੇ।
ਠੀਕ ਹੈ ਜੀ।
ਠੀਕ ਹੈ, ਤੇ ਸ਼ਾਇਦ ਉਸ ਤੋਂ ਵੀ ਪਹਿਲਾਂ। ਔਨ ਟੌਪ ਆਫ that, ਜਦੋਂ ਤੁਹਾਨੂੰ ਇਹ ਹੈਲਥ ਬੈਨੀਫਿਟ ਦਿੰਦਾ, ਸਰਕਾਰ ਤੋਂ ਲੋਡ ਜਦੋਂ ਘਟੇਗਾ, ਇਹ ਸ਼ਾਇਦ ਵਿਦਇਨ 3-4 ਮੰਥ ਹੀ ਰਿਕਵਰ ਹੋ ਜਾਏਗਾ। ਉਸ ਤੋਂ ਬਾਅਦ ਇਹ ਸਾਨੂੰ ਗੇਨ ਕਰਨਾ ਸ਼ੁਰੂ ਕਰ ਦੇਗਾ।
ਠੀਕ ਹੈ।
ਤੇ ਜੇ 1000 ਪਿੰਡ 'ਚ ਵੀ ਇਹ ਮੋਨੀਟਰ ਸਿਸਟਮ ਲੱਗਦਾ, ਤਾਂ ਪੰਜਾਬ ਸਰਕਾਰ ਨੂੰ ਘੱਟੋ ਘੱਟ ਮੈਂ ਸੋਚਦਾ ਕਿ ਸ਼ਾਇਦ 500 ਕਰੋੜ ਇੱਕ ਜਾਂ 1000 ਕਰੋੜ ਦਾ ਬੈਨੀਫਿਟ ਸ਼ਾਇਦ ਅਗਲੇ ਆਉਂਦੇ 1-1.5 ਸਾਲ 'ਚ ਹੀ ਕਰ ਦੇਗਾ।
ਠੀਕ ਹੈ, ਧੰਨਵਾਦ ਬਾਈ ਜੀ। ਅਸੀਂ ਅਰਦਾਸ ਕਰਦੇ ਹਾਂ ਤੁਹਾਡਾ ਪ੍ਰੋਜੈਕਟ ਕਾਮਯਾਬ ਹੋਵੇ। ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਇਹੋ ਜਿਹੇ ਪ੍ਰੋਜੈਕਟਾਂ ਨੂੰ ਪਹਿਲ ਦੇ ਆਧਾਰ 'ਤੇ ਪ੍ਰਵਾਨ ਕੀਤਾ ਜਾਵੇ। ਉਹ NRIਆਂ ਲਈ ਤੇ ਪੰਚਾਇਤ, ਗ੍ਰਾਮ ਪੰਚਾਇਤਾਂ ਲਈ ਉਹ ਖਾਸ ਰਹੂਗਾ ਪ੍ਰੋਜੈਕਟ।